HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਚੇਤਨ ਕਸ਼ਯਪ। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਪਾਸੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਦਾਅਵੇ ਕਰਦੀ ਨਹੀਂ ਥੱਕਦੀ, ਤਾਂ ਉੱਥੇ ਹੀ ਦੂਜੇ ਪਾਸੇ ਪੰਜਾਬ ਸਰਕਾਰ ਦੇ ਕੁਝ ਅਜਿਹੇ ਦਾਗੀ ਅਧਿਕਾਰੀ ਨੇ ਜੋ ਪੰਜਾਬ ਸਰਕਾਰ ਨੂੰ ਉਹਨਾਂ ਦੇ ਮਿਸ਼ਨ ਦੇ ਵਿੱਚ ਕਾਮਯਾਬ ਹੋਣ ਤੋਂ ਰੋਕ ਰਹੇ ਨੇ। ਜੀ ਹਾਂ, ਇੱਕ ਤਾਜ਼ਾ ਮਾਮਲਾ ਹੁਸ਼ਿਆਰਪੁਰ ਮਾਹਿਲਪੁਰ ਦੇ ਬਲਾਕ BDPO ਦਫ਼ਤਰ ਤੋਂ ਸਾਹਮਣੇ ਆਇਆ, ਜਿੱਥੇ ਕਿ ਤਕਰੀਬਨ ਇੱਕ ਕਰੋੜ ਰੁਪਏ ਦੇ ਘੁਟਾਲੇ ਦਾ ਮਾਮਲਾ ਜਿਹੜਾ ਉਹ ਉਜਾਗਰ ਹੋਇਆ। ਸੋ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਅੱਜ ਹੁਸ਼ਿਆਰਪੁਰ ਨਿਊਜ਼ ਦੇ ਵਿਹੜੇ 'ਚ ਆਰਟੀਆਈ ਐਕਟਿਵਿਸਟ ਜੈਗੋਪਾਲ ਧੀਮਾਨ ਮੌਜੂਦ ਨੇ। ਗੱਲਬਾਤ ਕਰਾਂਗੇ ਕੀ ਪੂਰਾ ਘਪਲਾ ਸੀ ਤੇ ਕਿਵੇਂ ਕਿਵੇਂ ਅਫਸਰ ਵੱਲੋਂ ਕਿਵੇਂ ਇਹ ਘਪਲਾ ਕੀਤਾ ਗਿਆ। ਸੋ ਧੀਮਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੀ ਧੀਮਾਨ ਸਾਹਿਬ, ਹੁਸ਼ਿਆਰਪੁਰ ਮਾਹਿਲਪੁਰ BDPO ਬਲਾਕ ਦਾ ਇੱਕ ਤਕਰੀਬਨ ਇੱਕ ਕਰੋੜ ਰੁਪਏ ਦੇ ਲਗਭਗ ਦਾ ਇੱਕ ਘਪਲਾ ਸਾਹਮਣੇ ਆਇਆ, ਵੱਡਾ ਘਪਲਾ ਸਾਹਮਣੇ ਆਇਆ।
ਹਾਂਜੀ,
ਕੀ ਪੂਰਾ ਘਪਲਾ ਹੈ, ਇਸ ਬਾਬਤ ਮੈਂ ਚਾਹਾਂਗਾ ਕਿ ਦਰਸ਼ਕਾਂ ਨੂੰ ਜ਼ਰੂਰ ਇੱਕ ਇੱਕ ਕਰਕੇ ਜਾਣਕਾਰੀ ਸਾਂਝੀ ਕਰ ਦਿਓ।
ਪਹਿਲਾਂ ਉੱਥੇ ਜਿਹੜੇ ਮੌਜੂਦਾ BDPO ਆ ਉਹ ਬਲਵਿੰਦਰਪਾਲ ਜੀ ਆ, ਉਹ ਡਾਇਬਟਿਕ ਪੇਸ਼ੈਂਟ ਆ ਤੇ ਉਹਨਾਂ ਦੀਆਂ ਅੱਖਾਂ ਦੀ ਕੁਝ ਪ੍ਰੋਬਲਮ ਸੀ, ਜਿਹਦੇ ਕਰਕੇ ਉਹਨਾਂ ਨੇ ਛੁੱਟੀ ਅਪਲਾਈ ਕੀਤੀ ਬਾਈ ਗਿਆਰਾਂ ਚੌਵੀ ਨੂੰ ਤੇ ਬਾਈ ਗਿਆਰਾਂ ਚੌਵੀ ਨੂੰ ਉਹ ਛੁੱਟੀ ਚਲੇ ਗਏ। ਉਸ ਤੋਂ ਬਾਅਦ ਜਿਹੜਾ ਚਾਰਜ ਮਿਲਿਆ, ਵਾਧੂ ਚਾਰਜ, ਉਹ ਲੇਖਾਕਾਰ ਚਾਰਜ BDPO Hoshiarpur block one Sukhjinder Singh ji ਨੂੰ ਦਿੱਤਾ ਗਿਆ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਹੁਕਮਾਂ ਅਨੁਸਾਰ, ਤੇ ਨਾਲ ਇਹ ਕੰਡੀਸ਼ਨ ਇੰਪੋਜ਼ ਕੀਤੀ ਸੀ ਡਿਪਟੀ ਕਮਿਸ਼ਨਰ ਜੀ ਨੇ ਕਿ ਤੁਸੀਂ ਨਰੇਗਾ ਵਰਕਰਾਂ ਦੀ ਪੇਮੈਂਟ ਕਰਨੀ ਹੈ ਬੇਸਿਸ ਦੀ ਤੇ ਨਾਲ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣੀਆਂ, ਤੇ ਹੋਰ ਵਾਧੂ ਕੰਮ ਇਹਨਾਂ ਨੂੰ ਕੋਈ ਅਲਾਟ ਨਹੀਂ ਕੀਤਾ ਸੀ। ਇਹ ਸੁਖਜਿੰਦਰ ਸਿੰਘ BDPO ਨੇ ਆਪਣੀ ਮਰਜ਼ੀ ਕਰਕੇ ਡਿਪਟੀ ਕਮਿਸ਼ਨਰ ਜੀ ਦੇ ਜਿਹੜੇ ਆਰਡਰ ਸੀਗੇ ਉਹਨਾਂ ਦੀ ਵਾਇਲੇਸ਼ਨ ਕਰਕੇ ਇਹਨਾਂ ਨੇ ਉੱਥੇ ਜਿਹੜਾ ਫੰਡ ਸੀਗਾ ਕੰਟੀਜੈਂਸੀ, ਚੌਦ੍ਹਵੇਂ ਵਿੱਤ ਕਮਿਸ਼ਨ ਦਾ ਕੰਟੀਜੈਂਸੀ ਫੰਡ ਆ, ਉਹਦੇ ਵਿੱਚੋਂ ਲਗਭਗ ਸਤਾਨਵੇਂ ਲੱਖ ਰੁਪਏ ਤੋਂ ਵੀ ਵੱਧ ਦੀ ਜਿਹੜੀਆਂ ਅਦਾਇਗੀਆਂ ਉਹ ਕਰ ਦਿੱਤੀਆਂ ਆਪਣੀ ਮਰਜ਼ੀ ਅਨੁਸਾਰ। ਤੇ ਜਦੋਂ ਅਸੀਂ ਉਹ ਡਾਟਾ ਕਲੈਕਟ ਕੀਤਾ, ਉਹ ਤੋਂ ਬਾਅਦ ਅਸੀਂ ਦੇਖਿਆ ਕਿ ਪਿੰਡਾਂ ਦੇ ਵਿੱਚ ਕੰਮ ਤੇ ਹੋਏ ਨਹੀਂ ਆ, ਤੇ ਇਹ ਪੇਮੈਂਟਾਂ ਜਿਸ ਤਰ੍ਹਾਂ ਇੱਕ ਇੱਕ ਪੱਚੀ ਨੂੰ ਘੱਟੋ ਘੱਟ ਨੌ ਪੇਮੈਂਟਾਂ ਹੀ ਕਰਤੀਆਂ, ਕਿ ਇੰਨਾ ਵਿਕਾਸ ਹੋਣ ਲੱਗ ਪਿਆ ਵੀ ਰਾਤੋਂ ਰਾਤ ਪੇਮੈਂਟਾਂ ਹੋਣ ਲੱਗ ਪਈਆਂ। ਤੇ ਸਾਨੂੰ ਫਿਰ ਥੋੜ੍ਹੀ ਜਿਹੀ ਡਾਊਟ ਹੋਈ, ਅਸੀਂ ਉਸ ਡਾਟੇ ਨੂੰ ਚੰਗੀ ਤਰ੍ਹਾਂ ਖੰਗਾਲਿਆ, ਫਿਰ ਆਰਟੀਆਈ ਵੀ ਅਪਲਾਈ ਕੀਤੀ ਤੇ ਤਾਂ ਕਿ ਇਹਦਾ ਡਾਟਾ ਜਿਹੜਾ ਆ ਪ੍ਰੋਪਰ ਕਲੈਕਟ ਕੀਤਾ ਜਾਵੇ। ਫਿਰ BDPO ਨੇ ਬਲਵਿੰਦਰਪਾਲ ਜੀ ਨੇ ਨੌ ਇੱਕ ਪੱਚੀ ਨੂੰ ਆਪਣੀ ਡਿਊਟੀ ਜੁਆਇਨ ਕਰ ਲਈ, ਤੇ ਜਦੋਂ ਉਹਨਾਂ ਨੇ ਡਿਊਟੀ ਜੁਆਇਨ ਕੀਤੀ ਤੇ ਉਹਨਾਂ ਨੇ ਆ ਕੇ ਆਪਣੇ ਦਫ਼ਤਰ ਦੇ ਵਿੱਚ ਦੇਖਿਆ, ਨੈਚੁਰਲੀ ਤੌਰ ਤੇ the BDPO Balwinderpal is honest person ਹੈ, ਤੇ ਉਹਨਾਂ ਦੀ ਫੈਮਿਲੀ ਵੀ ਵੈਲ ਸੈਟਲਡ ਹੈ, ਸਾਰਾ ਕੁਝ। ਤੇ ਉਸ ਤੋਂ ਬਾਅਦ ਉਹਨੇ ਆ ਕੇ ਦਫ਼ਤਰ ਦੇ ਵਿੱਚ ਦੇਖਿਆ ਕਿ ਉਹਨਾਂ ਦਾ ਜਿਹੜਾ ਚੌਦਵਾਂ ਵਿੱਤ ਕਮਿਸ਼ਨ ਆ ਕੰਟੀਜੈਂਸੀ ਫੰਡ ਦੇ ਵਿੱਚੋਂ, ਤੇ ਬਹੁਤ ਸਾਰੇ ਚੈੱਕ ਕੈਸ਼ ਹੋਏ ਸੀ ਤੇ ਉਹਨਾਂ ਕੋਲ ਕੈਸ਼ ਬੁੱਕ ਵੀ ਹੈ ਨਹੀਂ ਸੀ। ਫਿਰ ਜਦੋਂ ਉਹਨਾਂ ਨੇ ਹੋਰ ਅੱਗੇ ਵੈਰੀਫਿਕੇਸ਼ਨ ਕੀਤੀ, ਇਹ ਜਿਹੜਾ ਪੈਸਾ ਉਹਨਾਂ ਨੇ ਅਦਾਇਗੀਆਂ ਕੀਤੀਆਂ, ਉਹ ਅਦਾਇਗੀਆਂ ਦਾ ਰਿਕਾਰਡ ਵੀ ਦਫ਼ਤਰ ਦੇ ਵਿੱਚ ਨਹੀਂ ਸੀ। ਫਿਰ ਉਹਨਾਂ ਨੇ ਨੈਚੁਰਲੀ ਤੌਰ ਤੇ ਬੈਂਕ ਦੀ ਸਟੇਟਮੈਂਟ ਲਈ ਵੀ ਤੁਸੀਂ ਮੈਨੂੰ ਬੈਂਕ ਦੀ ਸਟੇਟਮੈਂਟ ਦਿਓ। ਇਹਨਾਂ ਸੁਖਜਿੰਦਰ ਸਿੰਘ ਨੇ ਡਿਊਟੀ ਜੁਆਇਨ ਕਰਦਿਆਂ ਹੀ ਸਾਰੇ ਪਾਸੇ ਇਸ ਗੱਲ ਦਾ ਮੇਰੇ ਖਿਆਲ ਲੈਟਰ ਫਾਰਵਰਡ ਕੀਤਾ ਹੋਵੇਗਾ ਬੈਂਕਾਂ ਦੇ ਵਿੱਚ ਕਿ ਮੈਂ ਹੁਣ ਇਹ ਡਿਊਟੀ ਜੁਆਇਨ ਕਰ ਲਈ ਹੈ, ਵੀ ਜਿਹੜੇ ਰਾਈਟਸ ਆ ਇਹ ਮੈਨੂੰ ਮਿਲ ਗਏ ਆ। ਪਰ ਜੋ ਡਿਪਟੀ ਕਮਿਸ਼ਨਰ ਨੇ ਰਾਈਟਸ ਦਿੱਤੇ ਸੀਗੇ, ਉਹ ਸਿਰਫ ਇਹੀ ਸੀ, ਨਰੇਗਾ ਦੀ ਪੇਮੈਂਟ ਤੇ ਮੁਲਾਜ਼ਮਾਂ ਦੀ ਤਨਖਾਹ।
ਮਤਲਬ ਕਿ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀ ਵੀ ਉਲੰਘਣਾ ਕੀਤੀ ਗਈ ਹੈ ਬੀਡੀਪੀਓ ਸੁਖਜਿੰਦਰ ਸਿੰਘ ਵੱਲੋਂ, ਤਾਂ ਡਿਪਟੀ ਕਮਿਸ਼ਨਰ ਦੇ ਹੁਕਮਾਂ ਨੂੰ ਛਿੱਕੇ ਤੇ ਟੰਗ ਕੇ ਉਸ ਵੱਲੋਂ ਆਪਣੀਆਂ ਮਨਮਰਜ਼ੀਆਂ ਕੀਤੀਆਂ ਗਈਆਂ ਨੇ।
ਉਲੰਘਣਾ ਕੀਤੀ ਗਈ। ਹਾਂਜੀ ਹਾਂਜੀ
ਜੀ, ਤਾਂ ਹੁਣ ਆਪਾਂ ਘਪਲੇ ਦੀ ਗੱਲ ਕਰੀਏ, ਕਿਵੇਂ ਕਿਵੇਂ ਇਹ ਘਪਲਾ ਕੀਤਾ? ਜਿਵੇਂ ਕਿ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਸਤਾਨਵੇਂ ਲੱਖ ਤੋਂ ਵੱਧ ਹੈ ਜਿਹੜਾ ਘਪਲਾ ਕੀਤਾ ਗਿਆ।
ਹਾਂਜੀ
ਤੇ ਜਦੋਂ ਦੂਸਰਾ ਸਵਾਲ ਮੈਂ ਨਾਲ ਹੀ ਪੁੱਛ ਰਿਹਾ, ਤੇ ਜਦੋਂ ਬੀਡੀਪੀਓ ਬਲਵਿੰਦਰਪਾਲ ਨੂੰ ਪਤਾ ਲੱਗਦਾ ਤਾਂ ਉਹਨਾਂ ਵੱਲੋਂ ਡੀਡੀਪੀਓ ਤੇ ਡੀਸੀ ਸਾਹਿਬਾਨ ਅੱਗੇ ਪੇਸ਼ ਹੋ ਕੇ ਇਸ ਦੀ ਜਿਹੜੀ ਉਹ ਸ਼ਿਕਾਇਤ ਸ਼ਾਇਦ ਉਹਨਾਂ ਵੱਲੋਂ ਦਿੱਤੀ ਜਾਂਦੀ ਹੈ ਕਿ ਇਸ ਦੀ ਜਿਹੜੀ ਘੋਖ ਕਰਵਾਈ ਜਾਵੇ, ਕਿਉਂਕਿ ਜੇਕਰ ਉਹ ਅਜਿਹਾ ਨਾ ਕਰਵਾਉਂਦੇ ਤਾਂ ਇਸ ਦਾ ਜਿਹੜਾ ਸਾਰਾ ਜੋ ਉਲਾਂਭਾ ਸੀ ਸ਼ਾਇਦ ਉਹਨਾਂ ਦੇ ਸਿਰ ਤੇ ਫਿਰ ਡਿੱਗਣਾ ਸੀਗਾ।
ਬਿਲਕੁਲ ਇਹ ਸਹੀ ਗੱਲ ਹੈ। ਤੇ ਜੇ ਬਲਵਿੰਦਰ ਪਾਲ ਜੀ ਇਹ ਇਨੀਸ਼ੀਏਟਿਵ ਨਾ ਲੈਂਦੇ ਤੇ ਨੈਚੁਰਲੀ ਤੌਰ ਤੇ ਜੇ ਮਸਲੇ ਨੂੰ ਦਬਾਈ ਰੱਖਦੇ, ਅਲਟੀਮੇਟਲੀ ਕੁਝ ਟਾਈਮ ਲੈਪਸ ਹੋਣ ਤੋਂ ਬਾਅਦ ਇਹ ਸਾਰਾ ਜਿਹੜਾ ਆ ਭਾਂਡਾ ਉਹਨਾਂ ਸਿਰ ਫੁੱਟਣਾ ਸੀ ਤੇ ਕਰਪਸ਼ਨ ਦਾ, ਤੇ ਉਹਨਾਂ ਦੀ ਜਿਹੜੀ ਡਿਊਟੀ ਬਣਦੀ ਸੀ ਉਹ ਉਹਨਾਂ ਨੇ ਪੂਰੀ ਇਮਾਨਦਾਰੀ ਨਾਲ ਨਿਭਾਈ ਆ ਤੇ ਸਰਕਾਰ ਦੇ ਧਿਆਨ ਹੇਠ ਲਿਆਂਦਾ। ਫਿਰ ਉਹ ਡੀਡੀਪੀਓਜ਼ ਨੂੰ ਮਿਲੇ, ਫਿਰ ਇਹ ਡਿਪਟੀ ਕਮਿਸ਼ਨਰ ਨੂੰ ਲਿਖ ਕੇ ਦਿੱਤਾ, ਫਿਰ ਏਡੀ ਸਾਹਿਬ ਨੂੰ ਵੀ ਸਤਾਰਾਂ ਦੋ ਨੂੰ ਇਹਨਾਂ ਨੇ ਲਿਖ ਕੇ ਦਿੱਤਾ। ਇਨ ਦਾ ਮੀਨ ਟਾਈਮ ਜਦੋਂ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ, ਫਿਰ ਉਹਨਾਂ ਨੇ ਡਾਇਰੈਕਟਰ ਪੰਚਾਇਤ ਦੇ ਧਿਆਨ ਹੇਠ ਵੀ ਇਹ ਮਾਮਲਾ ਲਿਆਂਦਾ। ਇਨ ਦਾ ਮੀਨ ਟਾਈਮ ਉੱਥੇ ਡਾਇਰੈਕਟਰ ਪੰਚਾਇਤ ਦੀ ਟ੍ਰਾਂਸਫਰ ਹੋ ਗਈ ਤੇ ਹੁਣ ਨਵੇਂ ਡਾਇਰੈਕਟਰ ਆਏ ਆ ਤੇ ਦੇਖੋ ਕੀ ਕਾਰਵਾਈ ਹੁੰਦੀ ਆ। ਜਦੋਂ ਕਿ ਜਦੋਂ ਲੋਕਲ ਲੈਵਲ ਤੇ ਡੀਡੀਪੀਓ ਦੇ ਧਿਆਨ ਹੇਠ ਲਿਆਂਦਾ ਤੇ ਡੀਡੀਪੀਓ ਨੂੰ ਚਾਹੀਦਾ ਸੀਗਾ, ਰਿਕਾਰਡ ਬਿਲਕੁਲ ਸਾਫ਼ ਪਿਆ ਸਾਰਾ ਕਰਪਸ਼ਨ ਦਾ, ਵੀ ਇੰਨੀ ਤਰੀਕ ਨੂੰ ਪੈਸੇ ਕਢਾਏ, ਬੈਂਕ ਸਟੇਟਮੈਂਟ ਪਈ ਆ, ਤੇ ਉਹਨਾਂ ਦੇ ਜਿਹੜਾ ਲਿਖ ਕੇ ਦੇ ਰਿਹਾ ਬੀਡੀਪੀਓਜ਼ ਉਹ ਵੀ ਤਾਂ ਇੱਕ ਵੈਲਿਊ ਆ, ਉਹ ਉਸ ਤਰ੍ਹਾਂ ਨਹੀਂ ਲਿਖਿਆ, ਆਪਣੀ ਅੰਡਰ ਆਪਣੀ ਅੰਡਰ ਸੀਲ ਦੇ ਥੱਲੇ, ਸਟੈਂਪ ਦੇ ਥੱਲੇ ਉਹ ਲਿਖ ਕੇ ਦੇ ਰਹੇ ਆ ਕਿ ਇਹਦਾ ਪੈਸਾ ਜਿਹੜਾ ਆ ਉਹ ਚੌਦਵੇਂ ਵਿੱਤ ਕਮਿਸ਼ਨ ਦੇ ਕੰਟੀਜੈਂਸੀ ਫੰਡ ਦੇ ਵਿੱਚੋਂ ਸੁਖਜਿੰਦਰ ਸਿੰਘ ਨੇ ਡਰਾ ਕੀਤਾ।
ਜੀ, ਅਫਸਰ ਹੈ ਉਹ ਵੀ ਇੱਕ। ਜੀ, ਮਤਲਬ ਕਿ ਜਦੋਂ ਡੀਡੀਪੀਓ ਤੇ ਡੀਸੀ ਨੂੰ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਬੀਡੀਪੀਓ ਬਲਵਿੰਦਰਪਾਲ ਵੱਲੋਂ, ਤਾਂ ਇਹਨਾਂ ਦੋਹਾਂ ਅਫਸਰਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਜਿਸ ਤੋਂ ਬਾਅਦ ਉਸ ਵੱਲੋਂ ਉੱਪਰ ਤੱਕ ਪਹੁੰਚ ਕੀਤੀ ਜਾਂਦੀ ਹੈ ਡਾਇਰੈਕਟਰ ਆਫਿਸ ਤੱਕ।
ਨਹੀਂ ਕਾਰਵਾਈ ਇਹਨਾਂ ਨੇ ਕੀਤੀ।
ਜੀ,
ਹਾਂਜੀ, ਫਿਰ ਇਹਨਾਂ ਨੇ ਡਾਇਰੈਕਟਰ ਜਿਹੜੇ ਪੰਚਾਇਤ ਆਫੀਸਰ ਆ ਉਹਨਾਂ ਨੂੰ ਉੱਪਰ ਜਾ ਕੇ ਸਾਰਾ ਕੰਪਲੇਂਟ ਫਿਰ ਦੁਬਾਰਾ ਉੱਪਰ ਕੀਤੀ ਵੀ ਥੱਲੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਉਹਨਾਂ ਦੀ ਇਹ ਡਿਊਟੀ ਬਣਦੀ ਸੀ। ਤੇ ਉਹਨਾਂ ਨੇ ਫਿਰ ਆਪਣਾ ਬੈਂਕ ਅਕਾਊਂਟ ਚੈੱਕ ਕੀਤਾ ਜਿਹੜਾ ਐਚ ਡੀ ਐਫ ਸੀ ਦਾ ਹੈਗਾ, ਤੇ ਉਹ ਸਾਰੀ ਉਹਨਾਂ ਦੀਆਂ ਸਟੇਟਮੈਂਟਾਂ ਲਈਆਂ ਤੇ ਫਿਰ ਉਹ ਆਪ ਵੀ ਬੜੇ ਹੈਰਾਨ ਹੋਏ ਪਏ ਆ। ਦੂਸਰੀ ਗੱਲ ਇੰਪੋਰਟੈਂਟ ਚੀਜ਼ ਇਹ ਆ, ਜੇਈ ਜਿਹੜੇ ਉੱਥੇ ਮੌਜੂਦਾ ਆ ਉਹਨਾਂ ਨੂੰ ਵੀ ਨਹੀਂ ਪਤਾ ਵੀ ਇਹ ਪੈਸੇ ਮੇਰੇ ਕੋਲ ਕਢਵਾਏ ਆ।
ਇਹ ਸਾਰਾ ਗੁਪਤ ਤਰੀਕੇ ਨਾਲ ਪੈਸੇ ਕਢਵਾਏ ਗਏ ਆ। ਉੱਥੇ ਇੱਕ ਪ੍ਰਬੰਧਕ ਆ ਮਿਸਟਰ ਵਿਜੇ,
ਪਰ ਦੱਸਿਆ ਜਾ ਰਿਹਾ ਕਿ BDPO ਸੁਖਜਿੰਦਰ ਸਿੰਘ ਸਮੇਤ ਦਫ਼ਤਰ ਦੇ ਹੋਰ ਦੋ ਮੁਲਾਜ਼ਮ ਵੀ ਉਹਨਾਂ ਦੇ ਨਾਲ ਸ਼ਮੂਲੀਅਤ ਸੀ ਉਹਨਾਂ ਦੀ ਵੀ।
ਦੋ ਮੁਲਾਜ਼ਮ ਨਾਲ ਆ, ਇੱਕ ਹਾਂਜੀ ਇੱਕ ਪ੍ਰਬੰਧਕ ਹੈ, ਇੱਕ ਪੰਚਾਇਤ ਅਫਸਰ। ਫਿਰ ਦੂਜੀ ਦੇਖੋ, ਜਦੋਂ ਪੰਚਾਇਤ ਇਲੈਕਟ ਹੋ ਜਾਂਦੀ ਆ, ਉਸ ਤੋਂ ਬਾਅਦ ਪ੍ਰਬੰਧਕ ਦੇ ਸਾਰੇ ਰਾਈਟਸ ਖਤਮ ਹੋ ਜਾਂਦੇ, ਕਿਉਂਕਿ ਡੈਮੋਕ੍ਰੇਸੀ ਆ ਤੇ ਪੰਚਾਇਤ ਨੂੰ ਪੂਰਾ ਰਾਈਟ ਮਿਲ ਜਾਂਦਾ।
ਜੀ,
ਜੇ ਤੁਸੀਂ ਪੰਚਾਇਤ ਦੇ ਅਕਾਊਂਟ ਦੇ ਵਿੱਚ ਪੈਸੇ ਟ੍ਰਾਂਸਫਰ ਕੀਤੇ ਆ, ਜਿੱਦਾਂ ਹਕੂਮਤਪੁਰ ਪੰਚਾਇਤ ਆ, ਉਹਦੇ ਅਕਾਊਂਟ ਦੇ ਵਿੱਚ ਨੌ ਲੱਖ ਰੁਪਈਆ ਇਹ ਪੰਜ ਬਾਰਾਂ ਚੌਵੀ ਨੂੰ ਟ੍ਰਾਂਸਫਰ ਕੀਤਾ ਗਿਆ, ਤੇ ਜਦੋਂ ਕਿ ਉੱਥੇ ਉਹਦਾ ਐਸਟੀਮੇਟ ਬਣਨਾ ਸੀ ਪ੍ਰੋਜੈਕਟ ਦਾ, ਕਿਹੜਾ ਕੰਮ ਕਰਨਾ ਕਿਹੜਾ ਨਹੀਂ ਕੰਮ ਕਰਨਾ, ਪੰਚਾਇਤ ਨੂੰ ਪਤਾ ਕੋਈ ਨਹੀਂ। ਮੈਂ ਸਰਪੰਚ ਸਾਹਿਬ ਨੂੰ ਮਿਲਿਆ, ਮੈਂ ਕਿਹਾ ਕੋਈ ਪੈਸਾ ਆਇਆ? ਕਹਿੰਦੇ ਨਹੀਂ, ਸਾਨੂੰ ਕੋਈ ਪਤਾ ਹੀ ਨਹੀਂ ਆ। ਤੇ ਜਦੋਂ ਸਾਈਨ ਹੀ ਪ੍ਰਬੰਧਕ ਨੇ ਕਰਕੇ ਕਢਾ ਲਿਆ, ਫਿਰ ਨੈਚੁਰਲੀ ਤੌਰ ਤੇ ਉਹਨਾਂ ਨੂੰ ਜੇਈ ਸਾਹਿਬ ਨੂੰ ਵੀ ਨਹੀਂ ਪਤਾ ਸੀਗਾ,
ਪੰਚਾਇਤ ਹੋਣ ਦੇ ਬਾਵਜੂਦ ਪ੍ਰਬੰਧਕ ਨੇ ਆਪਣੀ ਸਾਈਨ ਕਰਤੇ।
ਆਪਣੇ ਸਾਈਨ ਕਰਦੇ।
ਜੀ ਅੱਛਾ, ਤੇ ਮਾਨ ਸਾਹਿਬ, ਇੱਥੇ ਪੁੱਛਣਾ ਵੀ ਵਾਜਬ ਹੋਵੇਗਾ ਕਿ BDPO ਸੁਖਜਿੰਦਰ ਸਿੰਘ ਨੇ ਇਹ ਜੋ ਘਪਲਾ ਕੀਤਾ ਹੈ ਜਾਂ ਘੁਟਾਲਾ ਕੀਤਾ ਹੈ, ਕਿਹੜੇ ਕਿਹੜੇ ਪਿੰਡ ਹਕੂਮਤਪੁਰ ਨੂੰ ਤੁਸੀਂ ਦੱਸ ਰਹੇ ਹੋ ਕਿ ਨੌ ਲੱਖ ਰੁਪਇਆ ਜਾਰੀ ਕਰ ਦਿੱਤਾ ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਪਿੰਡਾਂ ਨੂੰ ਕੀਤਾ।
ਤੇ ਦੂਜੀ ਗੱਲ ਆ, ਹਾਂਜੀ, ਕੋਰਟ ਤੋਂ ਹੀ ਆ,
ਹਕੂਮਤ ਹਕੂਮਤ ਹਕੂਮਤਪੁਰ ਦੀ ਤੁਸੀਂ ਗੱਲ ਕੀਤੀ ਹੈ ਤੇ ਹਕੂਮਤਪੁਰ ਦੇ ਵਿੱਚ ਕੀ ਦਰਸਾਇਆ ਗਿਆ BDPO ਵੱਲੋਂ ਕਿ ਕਿਹੜੇ ਕਿਹੜੇ ਵਿਕਾਸ ਕੰਮਾਂ ਨੂੰ ਲੈ ਕੇ ਕੀਤੇ ਗਏ?
ਹਾਂਜੀ, ਵਿਕਾਸ ਕੰਮ ਨਹੀਂ ਲਿਖੇ ਉਹਨਾਂ ਨੇ, ਨੌ ਲੱਖ ਰੁਪਏ ਉਹਨਾਂ ਦੇ ਅਕਾਊਂਟ 'ਚ ਪਾਇਆ ਤੇ ਉਹਨਾਂ ਨੇ ਕਢਵਾ ਲਿਆ, ਤੇ ਪੰਚਾਇਤ ਨੂੰ ਪਤਾ ਕੋਈ ਨਹੀਂ, ਨਾ ਪਿੰਡ ਦੇ ਲੋਕਾਂ ਨੂੰ ਪਤਾ। ਅੱਜ ਮੈਂ ਸਵੇਰੇ ਪਿੰਡ ਵੀ ਗਿਆ ਸੀ ਤੇ ਉੱਥੇ ਮੈਂ ਪਤਾ ਕੀਤਾ, ਕੰਮ ਵੀ ਨਹੀਂ, ਕੋਈ ਕੋਈ ਕੰਮ ਨਹੀਂ ਹੋਇਆ।
ਅੱਛਾ, ਕੰਮ ਵੀ ਨਹੀਂ ਕੋਈ ਹੋਇਆ ਤੇ ਪੈਸਾ ਗਿਆ ਕਿੱਥੇ ਧੀਮਾਨ ਸਾਹਿਬ ਉਹ?
ਪੈਸੇ ਪੈਸੇ ਖਾ ਗਏ ਇਹਨਾਂ ਨੇ, ਕਢਵਾ ਲਿਆ। ਨੈਚੁਰਲੀ ਤੌਰ ਤੇ ਉਹ ਪੈਸੇ ਦੀ ਇਹਨਾਂ ਦੀ ਇਹਨਾਂ ਨੇ ਵੰਡ ਕੀਤੀ ਹੋਣੀ ਆਪਸ ਵਿੱਚ ਹੀ ਹਿੱਸੇ ਪੱਤੀ। ਤੇ ਜਦੋਂ ਕਿ ਜੇਈ ਕਹਿ ਰਹੇ ਆ ਵੀ ਉੱਥੇ ਤਖਮੀਨਾ ਹੀ ਨਹੀਂ ਸਮਰੱਥ ਅਧਿਕਾਰੀ ਨੇ ਪਾਸ ਕੀਤਾ। ਕੋਈ ਪ੍ਰੋਜੈਕਟ ਪਾਸ ਹੁੰਦਾ, ਇੱਕ ਪੰਚਾਇਤ ਇੱਕ ਇੰਸਟੀਟਿਊਸ਼ਨ ਆ, ਡੈਮੋਕ੍ਰੈਟਿਕ ਇੰਸਟੀਟਿਊਸ਼ਨ ਆ, ਜੇਈ ਉਸ ਪ੍ਰੋਜੈਕਟ ਨੂੰ ਪਾਸ ਕਰਦੇ ਆ, ਟੈਕਨੀਕਲੀ ਚੈੱਕ ਕਰਦੇ ਆ।
ਜੀ, ਸਭ ਤੋਂ ਪਹਿਲਾਂ ਤਾਂ ਕਿ ਪੰਚਾਇਤ ਮਤਾ ਪਾਉਂਦੀ ਹੈ ਜੀ, ਸਾਡੇ ਪਿੰਡ ਦੇ ਵਿੱਚ ਇਹ ਕੰਮ ਹੋਵੇ, ਪੰਚਾਇਤ ਨੂੰ ਕੋਈ ਭਿਣਕ ਤੱਕ ਵੀ ਨਹੀਂ ਹੈ।
ਹਾਂਜੀ, ਨਹੀਂ ਉਹਨਾਂ ਨੂੰ ਕੋਈ ਭਿਣਕ ਨਹੀਂ ਜੀ ਕਿਸੇ ਨੂੰ ਵੀ।
ਹੋਰ ਕਿਹੜੇ ਕਿਹੜੇ ਪਿੰਡਾਂ ਤੋਂ ਪੈਸੇ ਪਾਏ ਤੇ ਕਿਹੜੇ ਖਾਦੇ ਫਿਰ?
ਤੇ ਇਹਨਾਂ ਨੇ ਜਿਸ ਤਰ੍ਹਾਂ ਜਿਹੜੇ ਬਿੱਲ ਆ, ਬਹਿਲਪੁਰ ਪਿੰਡ ਆ, ਉਹਨੂੰ ਵੀ ਪੈਸੇ ਪਾਏ ਆ। ਕੋਟਫਤੂਹੀ ਪਿੰਡ ਨੂੰ ਬਾਰਾਂ ਲੱਖ ਰੁਪਈਆ ਇਹਨਾਂ ਨੇ ਸ਼ੋਅ ਕੀਤਾ, ਛੇ ਬਾਰਾਂ ਚੌਵੀ ਨੂੰ ਉਹਨਾਂ ਦੇ ਅਕਾਊਂਟ 'ਚ ਪਾਏ ਤਾਂ ਕਢਾ ਲਏ ਚੁੱਪ ਕਰਕੇ। ਤੇ ਛੇ ਬਾਰਾਂ ਚੌਵੀ ਨੂੰ ਬਹਿਬਲਪੁਰ ਪਿੰਡ ਹੈ, ਉੱਥੇ ਦਸ ਲੱਖ ਰੁਪਏ ਇਹਨਾਂ ਨੇ ਪਾਤਾ। ਤੇ ਇਸ ਤਰ੍ਹਾਂ ਇਹਨਾਂ ਠਵਾਣਾ ਪਿੰਡ ਹੈ, ਉੱਥੇ ਨੌ ਲੱਖ ਰੁਪਏ ਇਹਨਾਂ ਨੇ ਪਾਇਆ। ਤੇ ਬਹੁਤ ਸਾਰੇ ਜਿਹੜੇ ਇਹਨਾਂ ਨੇ ਫਰਨੀਚਰ ਜੋ ਪਰਚੇਜ਼ ਕੀਤਾ, ਤੇ ਹੈਰਾਨੀ ਹੋਊਗੀ ਤੁਹਾਨੂੰ ਤੇ ਚਾਲੀ ਕੁਰਸੀਆਂ ਤੇ ਤਿੰਨ ਟੇਬਲ ਸੱਤ ਲੱਖ ਦੋ ਹਜ਼ਾਰ ਛੇ ਸੌ ਨੱਬੇ ਰੁਪਏ ਦੇ ਇਹਨਾਂ ਨੇ ਬਾਏ ਕੀਤੇ
ਫਰਨੀਚਰ ਆਪਣੇ ਦਫ਼ਤਰ ਲਈ,
ਨੈਚੁਰਲੀ ਤੌਰ ਤੇ ਦਫ਼ਤਰ ਲਈ।
ਮਤਲਬ ਕਿ ਆਪਣੇ ਦਫ਼ਤਰ ਲਈ ਤੇ ਮਾਨ ਸਾਹਿਬ ਇਹਨਾਂ ਵੱਲੋਂ ਫਰਨੀਚਰ ਜਿਹੜਾ ਖਰੀਦਿਆ ਗਿਆ, ਆਪਾਂ ਚਾਲੀ ਕੁਰਸੀਆਂ ਤੇ ਤਿੰਨ ਟੇਬਲ, ਯਾਨੀ ਕਿ ਤਰਤਾਲੀ ਚੀਜ਼ਾਂ ਆਪਾਂ ਟੋਟਲ ਰੱਖ ਲਈ ਉਹਨਾਂ ਦੀ ਸੰਖਿਆ ਹੈ ਨਾ ਜੀ, ਤੇ ਉਹ ਸੱਤ ਲੱਖ ਦੋ ਹਜ਼ਾਰ ਛੇ ਸੌ ਨੱਬੇ ਰੁਪਏ ਦੇ ਲਮਸਮ ਬਣਦਾ।
ਹਾਂਜੀ ਹਾਂਜੀ ਹਾਂਜੀ
ਤੇ ਜੇਕਰ ਆਪਾਂ ਆਪਾਂ ਸੱਤ ਲੱਖ ਸੱਤ ਲੱਖ ਨੂੰ ਆਪਾਂ ਤਰਤਾਲੀ ਦੇ ਨਾਲ ਡਿਵਾਈਡ ਕਰਦੇ ਹਾਂ ਤੇ ਉਹ ਤਕਰੀਬਨ ਇੱਕ ਕੁਰਸੀ ਜਾਂ ਇੱਕ ਟੇਬਲ ਕਹ ਲਓ ਕਿ ਉਹ ਸੋਲਾਂ ਹਜ਼ਾਰ ਰੁਪਏ ਤੋਂ ਵੱਧ ਕੋਸਟ ਦਾ ਬਣ ਰਿਹਾ ਜੀ ਉਹ।
ਹਾਂਜੀ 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 ਤੇ ਇਹਨਾਂ ਨੇ ਉਹਦੇ ਬਿੱਲ ਵੀ ਹੈ ਨਹੀਂ ਸੀਗੇ ਇਹਨਾਂ ਕੋਲ।
ਜੀ।
ਫਿਰ ਜਦੋਂ ਸਟਾਕ ਰਜਿਸਟਰ 'ਤੇ ਰਿਕਾਰਡ ਦਰਜ ਨਹੀਂ ਆ, ਫਿਰ ਨੈਚੁਰਲੀ ਤੌਰ ਤੇ ਇਹਨਾਂ ਨੇ ਸੋਚਿਆ ਵੀ ਮਸਲਾ ਦੱਬ ਜਾਏਗਾ ਕਿ ਉਹ ਬੀਡੀਪੀਓ ਜਿਹੜੇ ਬਲਵਿੰਦਰਪਾਲ ਜੀ ਆ, ਨਾਈਸ ਪਰਸਨ ਹੈ, ਉਹ ਨਹੀਂ ਇਹ ਗੱਲ ਨੂੰ ਚੱਕਣਗੇ।
ਅੱਛਾ, ਉਹਨਾਂ ਦੇ ਬਿੱਲ ਵੀ ਨਹੀਂ ਹੈਗੇ। ਅੱਛਾ, ਤੇ ਮਾਨ ਸਾਹਿਬ, ਜਿੱਦਾਂ ਪਿੰਡਾਂ ਦੇ ਵਿੱਚ ਕੋਟ ਫਤੂਹੀ ਦੀ ਤੁਸੀਂ ਗੱਲ ਕੀਤੀ ਹੈ, ਠੁਆਣੇ ਦੀ ਗੱਲ ਕੀਤੀ ਹੈ, ਹਕੂਮਤਪੁਰ ਦੀ ਗੱਲ ਕੀਤੀ ਹੈ, ਕਿਸੇ ਨੂੰ ਬਾਰਾਂ ਲੱਖ, ਕਿਸੇ ਨੂੰ ਦਸ ਲੱਖ, ਕਿਸੇ ਨੂੰ ਨੌ ਲੱਖ, ਪਿੰਡਾਂ ਦੇ ਵਿੱਚ ਕੋਈ ਵਿਕਾਸ ਕੰਮ ਹੋਇਆ ਨਹੀਂ। ਇਸੇ ਤਰ੍ਹਾਂ ਸਵਾਲ ਇਹ ਵੀ ਪੁੱਛਣਾ ਬਣਦਾ ਹੈ ਕਿ ਦਫ਼ਤਰ ਦੇ ਵਿੱਚ ਕੁਰਸੀਆਂ ਪਹੁੰਚੀਆਂ ਕਿ ਨਹੀਂ ਜੀ? ਕੁਛ ਲੱਗਿਆ ਪਤਾ ਇਸ ਬਾਬਤ ਵੀ?
ਦਫ਼ਤਰ 'ਚ ਪਤਾ ਲੱਗਾ ਵੀ ਕੁਰਸੀਆਂ ਉੱਥੇ ਕੁਝ ਪਈਆਂ ਆ ਤੇ ਬਾਕੀ ਨਹੀਂ ਅਸੀਂ ਪ੍ਰੋਪਰ ਚੈੱਕ ਕੀਤਾ ਕਿਉਂਕਿ ਅਸੀਂ ਆਪਣੇ ਕੰਮ ਦੇ ਵਿੱਚ ਬਿਜ਼ੀ ਸੀਗੇ।
ਜੀ।
ਤੇ ਦੂਜੀ ਗੱਲ ਹੈ, ਇਹਨਾਂ ਨੇ ਫਿਰ ਤੁਸੀਂ ਦੇਖੋ ਅੱਠ ਨੌ ਪੇਮੈਂਟਾਂ ਇਹਨਾਂ ਨੇ ਠੇਕੇਦਾਰ ਨੂੰ, ਕੰਟਰੈਕਟਰ ਨੂੰ ਤੇ ਹੋਰ ਕੰਮਾਂ ਲਈ ਜਿਹੜੀਆਂ ਪੇਮੈਂਟਸ ਕੀਤੀਆਂ, ਇੱਕ ਇੱਕ ਪੱਚੀ ਨੂੰ ਪੇਮੈਂਟਾਂ ਕਰਤੀਆਂ। ਚਾਰ ਲੱਖ ਪੈਂਹਠ ਹਜ਼ਾਰ ਦੀ ਇੱਕ ਇੱਕ ਪੱਚੀ ਨੂੰ ਪੇਮੈਂਟ ਇਹਨਾਂ ਨੇ ਕੀਤੀ ਆ। ਮਤਲਬ ਮੋਟੀਆਂ ਪੇਮੈਂਟਾਂ ਇੱਕ ਹੀ ਤਰੀਕ ਨੂੰ ਕਰ ਦਿੱਤੀਆਂ, ਇੰਨਾ ਹੀ ਡਿਵੈਲਪਮੈਂਟ ਹੋਣ ਲੱਗ ਪਈ ਤੇਜ਼ੀ ਦੇ ਨਾਲ। ਇੱਕ ਇੱਕ ਪੱਚੀ ਨੂੰ ਦਸ ਲੱਖ ਪੰਜਾਹ ਹਜ਼ਾਰ ਰੁਪਏ ਦੀ ਪੇਮੈਂਟ ਕੀਤੀ ਆ। ਫਿਰ ਇੱਕ ਇੱਕ ਪੱਚੀ ਨੂੰ ਇੱਕ ਠੇਕੇਦਾਰ ਆ, ਉਹਨਾਂ ਨੂੰ ਪੇਮੈਂਟ ਕਰਤੀ ਆ ਅੱਠ ਲੱਖ ਪਚਵੰਜਾ ਹਜ਼ਾਰ ਰੁਪਏ ਦੀ, ਮਨਦੀਪ ਸਿੰਘ। ਤੇ ਕਾਰਨ ਆ ਵੀ ਇੱਕ ਇੱਕ ਪੱਚੀ ਨੂੰ ਫਿਰ ਤਿਹੱਤਰ ਹਜ਼ਾਰ ਤਿੰਨ ਸੌ ਦੀ ਪੇਮੈਂਟ ਕੀਤੀ ਆ।
ਇਹ ਕਿਹੜੇ ਠੇਕੇਦਾਰ ਨੂੰ ਕੀਤੀ?
ਇਹ ਕੋਈ ਬਿੱਲ ਉਪਲਬਧ ਨਹੀਂ ਹੈ, ਸਟਾਕ ਰਜਿਸਟਰ 'ਚ ਵੀ ਇਹ ਦਰਜ ਨਹੀਂ ਹੈ ਕਿਹਨੂੰ ਪੇਮੈਂਟ ਗਈ ਹੈ, ਕਿਹਨੂੰ ਕਿਹਨੂੰ ਮਿਲੀ, ਇਹ ਵੀ ਨਹੀਂ
ਅੱਛਾ, ਕਿਹੜੇ ਠੇਕੇਦਾਰ ਨੂੰ ਕੀਤੀ ਹੈ ਤੇ ਕਿਹੜੇ ਨੂੰ ਨਹੀਂ, ਮਤਲਬ ਕਿ ਸਰਕਾਰੀ ਰਜਿਸਟਰ ਦੇ ਵਿੱਚ ਇਹ ਕੋਈ ਰਿਕਾਰਡ ਦਰਜ ਨਹੀਂ ਆ।
ਨਹੀਂ ਫਿਰ
ਤੇ ਇੱਕ ਤੇ ਮਾਨ ਸਾਹਿਬ, ਫਿਰ ਇੱਕ ਸਵਾਲ ਇਹ ਹੈ ਸਵਾਲ ਇਹ ਹੈ ਕਿ ਇਹ ਤਾਂ ਉਹ ਘਪਲਾ ਜਿਹੜਾ ਫੜ ਹੋ ਗਿਆ, ਇਸ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕਿਸ ਤਰ੍ਹਾਂ ਦੇ ਫਿਰ ਘਪਲੇ ਕੀਤੇ ਹੋਣਗੇ ਜੀ, ਜਿਹੜੇ ਪਤਾ ਹੀ ਨਹੀਂ ਹੋਣਗੇ ਕਿਸੇ ਨੂੰ।
ਹਾਂਜੀ, ਐਕਚੁਅਲੀ ਇਹ ਬੜਾ ਇੱਕ ਸਵਾਲ ਹੋਰ ਪੈਦਾ ਹੁੰਦਾ ਵੀ ਸਰਕਾਰ ਨੂੰ ਇਕੱਲੇ ਇਹੀ ਲੇਖਾਕਾਰ ਚਾਰਜ ਬੀਡੀਪੀਓ ਲੱਭੇ ਆ, ਜਿਹੜੇ ਕਿ ਬਾਕੀ ਬਲਾਕਾਂ ਦੇ ਵਿੱਚ ਵੀ ਇਹ ਜਾਂਦੇ ਆ ਵਾਧੂ ਚਾਰਜ ਦਾ
ਦੇਖੋ, ਸਵਾਲ ਇਹ ਹੈ, ਮੈਂ ਕੈਮਰੇ ਵੱਲ ਦੇਖ ਕੇ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਵਿਵਾਦਿਤ ਬੀਡੀਪੀਓ ਆ ਸੁਖਜਿੰਦਰ ਸਿੰਘ, ਇਹ ਹੈ ਲੇਖਾਕਾਰ, ਵਾਧੂ ਚਾਰਜ ਬੀਡੀਪੀਓ ਦਾ ਮਿਲਿਆ, ਤੇ ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਨੂੰ ਕਿਤੇ ਲੋੜ ਪੈਂਦੀ ਹੈ ਤੇ ਹੋਰਨਾਂ ਬਲਾਕਾਂ ਦਾ ਵਾਧੂ ਚਾਰਜ ਵੀ ਸੁਖਜਿੰਦਰ ਸਿੰਘ ਨੂੰ ਦੇ ਦਿੱਤਾ ਜਾਂਦਾ ਹੈ।
ਦਿੱਤਾ ਜਾਂਦਾ ਦਿੱਤਾ ਜਾਂਦਾ।
ਕੀ ਗੱਲ, ਇਹ ਅਫਸਰਾਂ ਦਾ ਕੋਈ ਜ਼ਿਆਦਾ ਪਸੰਦ ਦਾ ਅਫਸਰ ਹੈ ਜੀ?
ਇਹ ਨੈਚੁਰਲੀ ਤੌਰ ਤੇ ਜੋ ਸਾਨੂੰ ਵੀ ਆਪਣੇ ਆਪ ਮਹਿਸੂਸ ਹੋ ਰਿਹਾ ਇੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ, ਤੇ ਇਹ ਨੈਚੁਰਲੀ ਤੌਰ ਤੇ ਪੋਲੀਟੀਕਲ ਸ਼ੈਲਟਰ ਆ। ਤੇ ਇਹਨਾਂ ਦੇ ਕੋਲ ਹੁਸ਼ਿਆਰਪੁਰ ਬਲਾਕ ਦੋ ਦਾ ਵੀ ਚਾਰਜ ਰਿਹਾ, ਫਿਰ ਇਹਨਾਂ ਨੂੰ ਹਾਜੀਪੁਰ ਭੇਜਿਆ ਗਿਆ, ਕਾਫੀ ਚਰਚਾ ਦਾ।
ਉਸ ਸਮੇਂ ਵੀ ਕਾਫੀ ਇਹ ਚਰਚਾ ਦਾ ਵਿਸ਼ਾ ਬਣੇ ਰਹੇ ਜਦੋਂ ਹੁਸ਼ਿਆਰਪੁਰ ਦੇ ਵਿੱਚ ਸੀਗੇ ਇਹ
ਹਾਂਜੀ, ਤੇ ਹਾਜੀਪੁਰ ਵੀ ਬਲਾਕ ਪੁੰਗੇ ਦੇ ਵਿੱਚ ਵੀ, ਫਿਰ ਮਾਲਪੁਰ ਹੋ ਗਿਆ, ਬਲਾਕ ਦੋ ਹੋ ਗਿਆ। ਮਤਲਬ ਸਵਾਲ ਇਹ ਪੈਦਾ ਹੁੰਦਾ ਵੀ ਤੁਸੀਂ ਇਕੱਲੇ ਇਹੀ ਬੀਡੀਪੀਓ ਤੁਹਾਨੂੰ ਮਿਲੇ ਆ, ਲੇਖਾਕਾਰ ਆ, he is not a B D P O actually.
ਜੀ। ਲੇਖਾਕਾਰ ਬਿਲਕੁਲ
ਇਸੇ ਕਰਕੇ ਦਫ਼ਤਰਾਂ ਦੀ ਜਿਹੜੀ ਕੁਆਲਿਟੀ ਦਾ ਵਰਕ ਆ, ਜਿਹਨੂੰ ਆਪਾਂ ਕੁਆਲਿਟੀ ਕਹਿੰਦੇ ਆ, ਉਹਦਾ ਨੁਕਸਾਨ ਵੀ ਤਾਂ ਹੀ ਹੋ ਰਿਹਾ। ਤੁਸੀਂ ਲੇਖਾਕਾਰ ਨੂੰ ਇੱਕ ਬੀਡੀਪੀਓ ਦੀ ਪੋਸਟ ਤੇ ਲਾ ਰਹੇ ਹੋ, ਬੀਡੀਪੀਓ ਤਾਂ ਇੱਕ ਬੀਡੀਪੀਓ ਆ, ਹੈ ਨਹੀਂ, ਤੇ ਉਹਦੀ ਇੱਕ ਆਪਣੀ ਡਿਗਨਿਟੀ ਆ।
ਜੀ।
ਤੇ ਇਹ ਤਾਂ ਬੀਡੀਪੀਓ ਜਿਹੜੇ ਆਫੀਸਰ ਆ, ਉਹਨਾਂ ਦੀਆਂ ਡਿਗਨਿਟੀ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ।
ਅੱਛਾ, ਦੇਖੋ, ਜਦੋਂ ਬੀਡੀਪੀਓ ਬਲਵਿੰਦਰਪਾਲ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਡੀਡੀਪੀਓ ਅੱਗੇ ਜਾਂ ਡਿਪਟੀ ਕਮਿਸ਼ਨਰ ਅੱਗੇ, ਤਾਂ ਕਾਰਵਾਈ ਉਹਨਾਂ ਵੱਲੋਂ ਵੀ ਜ਼ੀਰੋ ਕਾਰਵਾਈ ਕੀਤੀ ਜਾਂਦੀ ਹੈ।
ਨਹੀਂ ਕਾਰਵਾਈ ਕੀਤੀ, ਸਾਰਾ ਅੰਡਰ ਪੋਲੀਟੀਕਲ ਪ੍ਰੈਸ਼ਰ ਹੋ ਰਿਹਾ
ਤਾਂ it means ਕਿ ਵਾਕਿਆ ਦੇ ਵਿੱਚ ਸੀਨੀਅਰ ਅਫਸਰਾਂ ਦਾ ਪਸੰਦੀਦਾ ਹੋਏਗਾ ਫਿਰ ਬੀਡੀਪੀਓ ਇਹ ਜਿਹੜਾ ਲੇਖਾਕਾਰ ਸੁਖਜਿੰਦਰ ਸਿੰਘ ਹੈ ਜੀ।
ਨੈਚੁਰਲੀ ਤੌਰ ਤੇ,
ਹਿੱਸੇ ਪੱਤੇ ਵੀ ਜਾਂਦੇ ਹੋਣਗੇ ਤਾਂ ਮਾਨ ਸਾਹਿਬ ਫਿਰ ਤਾਂ।
ਨੈਚੁਰਲੀ ਸ਼ੋਰ ਆ।
I am sure about this, ਇਹ ਜ਼ਰੂਰ ਕੰਮ ਹੁੰਦਾ ਹੋਏਗਾ, ਹਨਾ?
ਜੀ।
ਤੇ ਕਾਰਨ ਆ ਵੀ ਜੇ ਤੁਸੀਂ ਇੱਥੇ ਲੈਟਰ ਆਇਆ, ਜਦੋਂ ਕਿ ਸਾਰਾ ਕੁਝ ਉਹਨਾਂ ਕੋਲ ਪਿਆ, ਸਾਰਾ ਕੁਝ ਗਵਰਨਮੈਂਟ ਦੇ ਔਨ ਰਿਕਾਰਡ ਆ, ਤੇ ਇਹਨਾਂ ਦੇ ਅਗੇਂਸਟ ਕਾਰਵਾਈ ਕਿਉਂ ਨਹੀਂ? ਸਵਾਲ ਇਹ ਪੈਦਾ ਹੁੰਦਾ। ਸਰਕਾਰ ਤਾਂ ਕਹਿੰਦੀ ਹੈ ਸਾਡੀ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੇ ਅਗੇਂਸਟ। ਜੇ ਤੁਹਾਡੀ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੇ ਅਗੇਂਸਟ, ਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ?
ਅੱਛਾ, ਜਦੋਂ ਸਰਕਾਰ ਕਹਿੰਦੀ ਹੈ ਕਿ ਆਪਾਂ ਸਾਡੇ ਭ੍ਰਿਸ਼ਟਾਚਾਰ ਖਿਲਾਫ ਆਪਾਂ ਸਖਤ ਖਿਲਾਫ ਖਿਲਾਫ ਆ, ਉਦੋਂ ਅਫਸਰਾਂ ਦੇ ਵੀ ਮੀਡੀਆ ਦੇ ਵਿੱਚ ਬਿਆਨ ਆਉਂਦੇ ਨੇ, ਜੇਕਰ ਤੁਹਾਡੇ ਕੋਲ ਕੋਈ ਕਰਪਸ਼ਨ ਮੰਗਦਾ ਤੁਸੀਂ ਸਾਡੇ ਤੱਕ ਪਹੁੰਚ ਕਰੋ। ਪਰ ਜਦੋਂ ਉਹਨਾਂ ਦਾ ਅਫਸਰ ਆਪਣੇ ਸੀਨੀਅਰ ਅਫਸਰਾਂ ਨੂੰ ਸ਼ਿਕਾਇਤ ਦਿੰਦਾ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਜੀ।
ਅਸਲ ਦੇ ਵਿੱਚ ਜਿਹੜੀ ਕਰਪਸ਼ਨ ਆ ਕੰਟਰੀ ਦੇ ਅੰਦਰ, ਜੋ ਅਸੀਂ ਐਨਾਲਿਸਿਸ ਕੀਤਾ, ਮੈਂ ਚਲੋ ਵਰਲਡ ਟਰੈਵਲਡ ਆ, ਕਾਰਨ ਆ ਵੀ ਜਿਹੜਾ ਸਾਡਾ ਵੇ ਆਫ ਵਰਕਿੰਗ ਆ, that is corrupt. ਹੋਰ ਕੋਈ ਫਰਕ ਨਹੀਂ ਹੈ। ਜਿਹੜਾ ਵੇ ਆਫ ਵਰਕਿੰਗ ਆ, ਉਹਦੇ ਵਿੱਚ ਲਕੂਨਾ ਆ। ਤੁਸੀਂ ਇੱਕ ਲੇਖਾਕਾਰ ਨੂੰ ਇੱਕ ਬੀਡੀਪੀਓ ਦੀ ਪੋਸਟ ਤੇ ਲਾ ਰਹੇ ਹੋ, ਕਿਉਂ ਲਾ ਰਹੇ ਹੋ? ਕੀ ਤੁਹਾਡੇ ਕੋਲ, ਸਾਡੇ ਕੋਲ ਯੋਗ ਇੰਟੈਲੀਜੈਂਟ ਬੱਚੇ ਨਹੀਂ ਆ? ਕਿੰਨੇ ਬੱਚੇ ਮੇਰੇ ਕੋਲ ਸੜਕਾਂ ਤੇ ਘੁੰਮ ਰਹੇ ਆ ਜਾਂ ਹੋ ਰਿਹਾ।
ਬਿਲਕੁਲ।
ਤੁਸੀਂ ਉਹਨਾਂ ਦਾ ਟੈਸਟ ਲਾਓ, ਉਹਨਾਂ ਨੂੰ ਬੀਡੀਪੀਓ ਬਣਾ ਕੇ ਵਧੀਆ ਇੰਟੈਲੀਜੈਂਟ ਬੱਚਿਆਂ ਨੂੰ ਲਾਓ। ਐਡਵੋਕੇਟਸ ਇੰਨੇ ਹੋਰ ਸਾਡੇ ਕੋਲ ਘੁੰਮ ਰਹੇ ਆ, ਤੇ ਉਹਨਾਂ ਨੂੰ ਜੌਬ ਦੇਣੀ ਚਾਹੀਦੀ ਆ, ਜਦੋਂ ਕਿ ਨਹੀਂ ਦਿੱਤੀ ਜਾ ਰਹੀ। ਜੇ ਇੱਕ ਤੁਸੀਂ ਦੇਖੋ, ਜੇ ਇੱਕ ਪੀਅਨ ਨੂੰ ਸਕੂਲ ਦਾ ਟੀਚਰ ਬਣਾ ਦੋਗੇ ਤੇ ਉਹਦਾ ਰਿਜ਼ਲਟ ਕੀ ਆਏਗਾ? ਕੁਆਲਿਟੀ ਕਿੱਥੇ ਰਹਿ ਗਈ ਆ? ਇਸੇ ਕਰਕੇ ਕਰਪਸ਼ਨ ਜਿਹੜੀ ਸਾਰੀ ਹੋ ਰਹੀ ਹੈ, ਸਿਸਟਮ ਦੀ ਫੇਲਰ।
ਮਤਲਬ ਕਿ ਇੱਕ ਇੱਕ ਗੱਲ ਆਪਾਂ ਹੋਰ ਵੀ ਸਿੱਧੇ ਤੌਰ ਤੇ ਧੀਮਾਨ ਸਾਹਿਬ ਕਹਿ ਸਕਦੇ ਹਾਂ ਕਿ ਹੋਰ ਵੀ ਬਹੁਤ ਸਾਰੇ ਬੀਡੀਪੀਓ ਸਾਹਿਬਾਨ ਨੇ, ਅਫਸਰਾਂ ਨੂੰ ਪਤਾ ਹੁੰਦਾ ਸੀਨੀਅਰ ਅਫਸਰਾਂ ਨੂੰ ਕਿਹੜਾ ਚੰਗਾ ਹੈ, ਕਿਹੜਾ ਦੋ ਨੰਬਰ ਦੀ ਕਮਾਈ ਕਰਦਾ ਹੈ, ਕਿਹੜਾ ਵਧੀਆ ਕੰਮ ਕਰਦਾ, ਕਿਹੜਾ ਲੋਕਾਂ ਦੇ ਵਿੱਚ ਵਿਚਰਦਾ ਹੈ। ਹੁਸ਼ਿਆਰਪੁਰ ਦੇ ਵਿੱਚੋਂ ਹੋਰ ਬੀਡੀਪੀਓ ਚੱਕ ਕੇ ਵੀ ਉਹ ਮਾਹਿਲਪੁਰ ਦੇ ਵਿੱਚ ਲਾਏ ਜਾ ਸਕਦੇ ਹੈ ਵਾਧੂ ਚਾਰਜ, ਪਰ ਉਹ ਲੇਖਾਕਾਰ ਨੂੰ ਹੀ ਵਾਧੂ ਚਾਰਜ ਹੈ ਬੀਡੀਪੀਓ ਦਾ। ਉਸ ਤੋਂ ਬਾਅਦ ਬੀਡੀਪੀਓ ਦਾ ਵਾਧੂ ਚਾਰਜ ਦੇਣ ਤੋਂ ਬਾਅਦ ਉਸ ਨੂੰ ਇੱਕ ਹੋਰ ਵਾਧੂ ਚਾਰਜ ਦੇ ਦਿੱਤਾ ਜਾਂਦਾ, ਫਿਰ ਉਹ ਵਿਵਾਦਾਂ ਦੇ ਵਿੱਚ ਆ ਰਿਹਾ।
ਫਿਰ ਨੈਚੁਰਲੀ ਤੌਰ ਤੇ ਵਿਵਾਦਾਂ 'ਚ ਆਏਗਾ, ਕਿਉਂਕਿ ਉਹਨਾਂ ਦੀ ਆਪਣੀ ਜਿਹੜੀ ਸਟੈਂਡਰਡ ਆਫ ਵਰਕਿੰਗ ਹੈ ਨਾ, ਉਹ ਉਹਨਾਂ ਕੋਲ ਨਹੀਂ ਆ as compare to the B D P O, actual B D P O ਜਿਹੜੇ ਆ।
ਜਿਹੜੇ ਤੁਸੀਂ ਜ਼ਿਆਦਾਤਰ ਪਿੰਡ ਗਿਣਵਾਏ ਨੇ, ਇਹ ਪਿੰਡ ਮੈਨੂੰ ਲੱਗਦਾ ਕਿ ਜਿਹੜੇ ਨੱਬੇ ਫੀਸਦੀ ਪਿੰਡ ਨੇ, ਥੋੜੀ ਬਹੁਤੀ ਰੇਸ਼ੋ ਉੱਪਰ ਥੱਲੇ ਹੋ ਸਕਦੀ ਹੈ, ਇਹ ਜ਼ਿਆਦਾਤਰ ਚੱਬੇਵਾਲ ਕਨਸਟੀਚੁਐਂਸੀ ਦੇ ਨਾਲ ਸੰਬੰਧਿਤ ਨੇ ਜੀ।
ਬਿਲਕੁਲ ਜੀ।
ਫਿਰ ਉੱਥੋਂ ਦੇ ਐਮਐਲਏ ਵੀ ਉੱਥੋਂ ਦੇ ਨੇ, ਐਮਪੀ ਵੀ ਉੱਥੋਂ ਦੇ ਨੇ, ਇਹਨਾਂ ਨੂੰ ਨਹੀਂ ਪਤਾ ਕਿਆ ਕਰ ਰਿਹਾ ਬੀਡੀਪੀਓ ਜੀ?
ਹੁਸ਼ਿਆਰਪੁਰ ਦੇ ਜਿੰਨੇ ਐਮਐਲਏ ਆ, ਮਿਨਿਸਟਰ ਆ, ਡਾਕਟਰ ਰਵਜੋਤ ਜੀ ਆ, ਮਿਸਟਰ ਜੰਪਾ ਜੀ ਆ ਤੇ ਡਾਕਟਰ ਰਾਜਕੁਮਾਰ ਜੀ ਆ, ਇਸ਼ਾਂਤ ਆ, ਇਹਨਾਂ ਸਾਰਿਆਂ ਨੂੰ ਪਤਾ ਆ ਤੇ ਇਹ B D P O, he is the most corrupt person in in the history of the Hoshiarpur, ਜਿਨ੍ਹਾਂ ਨੇ ਇੱਥੇ ਜੁਆਇਨ ਕੀਤਾ ਡਿਊਰਿੰਗ ਇਲੈਕਸ਼ਨ।
ਫਿਰ ਆਪਣੇ ਹਲਕੇ ਲਈ ਕਿਉਂ ਚੁਣਿਆ ਜਾਂਦਾ ਇਹਨਾਂ ਵੱਲੋਂ ਇਹਨੂੰ?
ਪਰ ਗਲਤ ਆ, ਇਹਨਾਂ ਦੀਆਂ ਕੋਈ ਆਪਣਾ ਸੈਲਫਿਸ਼ ਮੋਟਿਵ ਹੋਏਗਾ ਨੈਚੁਰਲੀ ਤੌਰ ਤੇ।
ਤਾਂ ਆਪਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਰਾਜਨੀਤਿਕ ਸ਼ਹਿ ਤੋਂ ਬਿਨਾਂ ਅਫਸਰ ਐਡਾ ਵੱਡਾ ਘਪਲਾ ਘੁਟਾਲਾ ਨਹੀਂ ਕਰ ਸਕਦਾ।
ਨਹੀਂ ਹੋ ਸਕਦਾ। ਰਾਜਨੀਤਿਕ ਪੋਲੀਟੀਕਲ ਸ਼ੈਲਟਰ ਆ ਅਜਿਹੇ ਬੀਡੀਪੀਓ ਨੂੰ, ਜਿਸ ਕਰਕੇ ਉਹ ਬੇਖੌਫ ਹੋ ਕੇ ਕੰਮ ਕਰ ਰਿਹਾ। ਕਿ ਇੱਕ ਬੀਡੀਪੀਓ ਸਾਰੇ ਹੁਸ਼ਿਆਰਪੁਰ ਜ਼ਿਲ੍ਹੇ ਤੇ ਭਾਰੂ ਹੋਵੇ ਤੇ ਚਲਾ ਰਿਹਾ, ਉਹ ਲੱਗਦਾ ਪਿਆ ਇੱਕ ਬੀਡੀਪੀਓ, ਉਹ ਵੀ ਲੇਖਾਕਾਰ, ਤੇ ਉਹ ਜ਼ਿਲ੍ਹੇ ਨੂੰ ਚਲਾ ਰਹੇ ਆ, ਤੇ ਗਲਤ ਗਵਰਨਮੈਂਟ the way of working ਜਿਹੜਾ ਆ।
ਚਲਾ ਰਿਹਾ ਉਹ, ਬਿਲਕੁਲ। ਫਿਰ ਕਿੱਦਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਸੁਪਨਾ ਪੂਰਾ ਹੋਏਗਾ ਜੇਕਰ ਉਹਨਾਂ ਦੇ ਆਪਣੇ ਚੁਣੇ ਹੋਏ, ਉਹਨਾਂ ਦੀ ਆਪਣੀ ਸਰਕਾਰ ਦੇ ਐਮਐਲਏ ਐਮਪੀ ਨਹੀਂ ਧਿਆਨ ਦੇਣਗੇ ਤਾਂ?
ਐਕਚੁਅਲੀ ਜਿਹੜੀ ਮੈਨੇਜਮੈਂਟ ਆ ਗਵਰਨਮੈਂਟ the, the function, way of functioning of the government ਆ, ਉਹ ਵੀ ਬਹੁਤ ਸਾਰੀਆਂ ਸ਼ਾਰਟਕਮਿੰਗ ਨਾਲ, ਤਰੁੱਟੀਆਂ ਨਾਲ ਭਰਿਆ ਪਿਆ। ਜੇ ਤੁਹਾਡੇ ਕੋਲ ਸਟਾਫ ਹੀ ਹੈ ਨਹੀਂ, ਜੇ ਸਾਡੀ ਬਾਡੀ ਆ, ਜੇ ਮੇਰੇ ਕੋਲ ਲੈਗਸ ਹੈ ਨਹੀਂ ਤੇ I can't ਵਾਕ। ਜੇ ਮੇਰੇ ਕੋਲ ਹੱਥ ਹੈ ਨਹੀਂ ਤੇ ਮੈਂ ਖਾਣਾ ਨਹੀਂ ਖਾ ਸਕਦਾ।
ਬਿਲਕੁਲ।
ਜੇ ਮੇਰੇ ਕੋਲ ਅੱਖਾਂ ਨਹੀਂ ਤੇ I can't ਸੀ। ਇਸ ਕਰਕੇ ਜਿੰਨਾ ਚਿਰ ਉੱਪਰ ਸਿਸਟਮ ਨਹੀਂ ਇੰਪਰੂਵ ਹੁੰਦਾ ਤੇ ਓਨਾ ਚਿਰ ਇਹ ਕਰਪਸ਼ਨ, ਇਹ ਹਿੱਸੇਦਾਰੀਆਂ ਹੁੰਦੀਆਂ ਰਹਿਣਗੀਆਂ, ਇਹ ਹੁੰਦੀ ਰਹੇਗੀ। ਪਰ ਕਾਰਨ ਇਹ ਆ ਕਿ ਸਾਨੂੰ ਆਪਣੇ ਦੇਸ਼ ਦੀ ਜਿਹੜੀ ਪੁਰਾਣੀ ਕਲਚਰ ਆ, ਉਹਨਾਂ ਪ੍ਰਤੀ ਜ਼ਰੂਰ ਸੋਚਣਾ ਚਾਹੀਦਾ ਕਿ ਉਹਨਾਂ ਨੇ ਕਿੰਨੀ ਦੇਸ਼ ਲਈ ਕੁਰਬਾਨੀ ਦਿੱਤੀ, ਇਸ ਕਰਕੇ ਸੈਕਰੀਫਾਈਸ ਨਹੀਂ ਕੀਤਾ ਤੇ ਸਾਡਾ ਸਿਸਟਮ ਕਰਪਟ ਬਣ।
ਤੇ ਮਾਨ ਸਾਹਿਬ, ਬਹੁਤ ਲੰਮਾ ਚੌੜਾ ਚਿੱਠਾ ਤੁਹਾਡੇ ਹੱਥ ਦੇ ਵਿੱਚ ਹੈ, ਦਰਸ਼ਕ ਵੇਖ ਵੀ ਰਹੇ ਨੇ, ਤੇ ਇਹ ਸਾਰਾ ਇਹ ਜਿਹੜਾ ਵਾਧੂ ਚਾਰਜ ਸੁਖਜਿੰਦਰ ਸਿੰਘ BDPO ਨੇ ਦਿੱਤਾ, ਉਸ ਦੇ ਕਾਰਨਾਮੇ ਨਾਲ ਭਰਿਆ ਹੋਇਆ ਜੀ ਇਹ ਸਾਰਾ?
ਬਿਲਕੁਲ ਜੀ।
ਤੇ ਟੋਟਲ ਕਿੰਨੇ ਕੁ ਪਿੰਡ ਨੇ ਜਿੱਥੇ ਇੱਕ ਕਰੋੜ ਰੁਪਏ ਦੇ ਲਮਸਮ ਜਿਹੜਾ ਇਹ ਘਪਲਾ ਹੋਇਆ ਜੀ?
ਪਿੰਡ ਵੀ ਆ, ਕੰਟਰੈਕਟਰ ਵੀ ਆ, ਤੇ ਜਿੱਥੇ ਇਹਨਾਂ ਨੇ ਹੈਂਡਲੂਮ ਕੱਪੜਾ ਵੀ, ਕਰਟਨ ਵਗੈਰਾ ਵੀ ਪਰਚੇਜ ਕੀਤੇ ਆ, ਬਹੁਤ ਕੁਝ ਬਾਏ ਵੀ ਕੀਤਾ, ਫਰਨੀਚਰ ਤੁਹਾਨੂੰ ਮੈਂ ਦੱਸੇ ਦਿੱਤਾ।
ਫਰਨੀਚਰ ਦੇ ਤਾਂ ਦੇਖੋ ਇੱਕ ਹਾਸੋਹੀਣੀ ਗੱਲ ਹੈ, ਮੈਨੂੰ ਲੱਗਦਾ ਦਰਸ਼ਕ ਸੁਣਨਗੇ ਤਾਂ ਹੱਸਣਗੇ ਵੀ ਜ਼ਰੂਰ ਕਿ ਸੋਲਾਂ ਹਜ਼ਾਰ ਰੁਪਏ ਦੀ ਇੱਕ ਕੁਰਸੀ ਆ ਜਿਹੜੀ ਉਹ ਆ ਰਹੀ ਹੈ। ਮੈਨੂੰ ਲੱਗਦਾ ਇੰਨੀ ਮਹਿੰਗੀ ਕੁਰਸੀ ਤਾਂ ਸੀਐਮ ਦੇ ਦਫ਼ਤਰ ਦੇ ਵਿੱਚ ਵੀ ਧੀਮਾਨ ਸਾਹਿਬ ਨਹੀਂ ਹੋਵੇਗੀ।
ਸ਼ਾਇਦ ਹੋਏਗੀ ਉੱਥੇ ਤਾਂ ਇਹ ਇਹਨਾਂ ਵੀ ਜ਼ਿਆਦਾ ਹੋਏਗੀ, ਬਿਲਕੁਲ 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 ਬਿਲਕੁਲ।
ਹੋ ਸਕਦੀ ਹੈ ਜੀ।
ਕਾਰਨ ਇਹ ਆ ਵੀ ਆਪਾਂ ਲੋਕਾਂ ਨੂੰ ਆਪਣੇ ਕੰਟਰੀ ਦੇ ਪ੍ਰਤੀ ਸਿੰਸੀਅਰ ਹੋਣਾ ਚਾਹੀਦਾ। ਜੇ ਆਪਾਂ ਨਹੀਂ ਸਿੰਸੀਅਰ ਹੋਵਾਂਗੇ, ਨਹੀਂ ਡੈਡੀਕੇਟਡ ਹੋਵਾਂਗੇ, ਜਿਹੜਾ ਸਾਡੇ ਬੱਚਿਆਂ ਦਾ ਫਿਊਚਰ ਆ। ਐਕਚੁਅਲੀ ਕਰਪਸ਼ਨ ਕੀ ਕਰਦੀ ਕੀ ਆ, ਜਿਹੜੇ ਦੂਸਰੇ ਲੋਕਾਂ ਦੇ ਰਾਈਟਸ ਆ ਉਹਨਾਂ ਨੂੰ ਇਨਗਲਫ ਕਰ ਲੈਂਦੀ ਹੈ, ਨਿਗਲ ਜਾਂਦੀ ਆ। ਜਿਹੜੇ ਉਸ ਪੈਸੇ ਨਾਲ ਲੋਕਾਂ ਦੇ ਕੰਮ ਹੋਣੇ ਸੀਗੇ ਪਿੰਡਾਂ 'ਚ, ਉਹ ਇਹ ਖਾ ਗਏ। ਪਿੰਡਾਂ ਵਾਲੇ ਲੋਕ ਵਿਚਾਰੇ ਥੇ ਉੱਥੇ ਦੇ ਉੱਥੇ ਦੇਖਦੇ ਰਹੇ। ਅਸੀਂ ਗੱਲ ਕਰਦੇ ਹਾਂ ਕਨਸਟੀਟਿਊਸ਼ਨ ਆਫ ਇੰਡੀਆ ਦੀ, ਕਈ ਵਾਰ ਬਾਹਾਂ ਲਹਿਰਾਉਂਦੇ ਆ ਵੀ ਇਹ ਭਾਰਤ ਦਾ ਸੰਵਿਧਾਨ ਆ। ਕਨਸਟੀਟਿਊਸ਼ਨ ਆਫ ਇੰਡੀਆ ਦੇ ਫੰਡਾਮੈਂਟਲ ਰਾਈਟਸ ਅੱਜ ਤੱਕ ਆਫਟਰ ਇੰਡੀਪੈਂਡੈਂਸ ਅੱਜ ਤੱਕ ਇੰਪਲੀਮੈਂਟ ਨਹੀਂ ਹੋਏ। ਮੈਨੂੰ ਇੱਕ ਆਰਟੀਕਲ ਵੀ ਦਿਖਾ ਲਓ ਜਿਹੜੇ ਮੈਂ ਥੋਰੋ ਉਹਦੇ ਮਤਲਬ ਸਟੱਡੀ ਕੀਤਾ, ਉਹਨੂੰ ਨਹੀਂ ਹੋ ਰਹੇ, ਤੇ ਕਰਪਸ਼ਨ ਆਪਣੇ ਆਪ ਹੀ ਖਤਮ ਹੋ ਜਾਏਗੀ, ਸਿਸਟਮ ਇੰਪਰੂਵ ਹੋ ਗਿਆ।
ਪਰ ਪਿੰਡਾਂ ਦੇ ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਹੋਣਗੀਆਂ, ਸਾਡੀਆਂ ਗਲੀਆਂ ਪਈਆਂ ਨੇ ਬਣਨ ਵਾਲੀਆਂ, ਸਾਡੀਆਂ ਨਾਲੀਆਂ ਪਈਆਂ ਨੇ। ਮੈਨੂੰ ਲੱਗਦਾ ਇਹੀ ਕਾਰਨ ਹੈ ਕਿ ਅੱਜ ਵੀ ਸਾਡੇ ਲੋਕ ਗਲੀਆਂ ਨਾਲੀਆਂ ਤੱਕ ਹੀ ਸੀਮਤ ਰਹਿ ਗਏ ਨੇ ਜੀ। ਇਹ
ਆਜ਼ਾਦੀ ਦੇ ਛਿਹੱਤਰ ਸਾਲ ਬਾਅਦ ਅਸੀਂ ਹਾਲੇ ਵੀ ਗਲੀਆਂ ਨਾਲੀਆਂ ਦੇ ਚੱਕਰਾਂ 'ਚ ਘੁੰਮ ਰਹੇ ਹਾਂ।
ਮੈਂ ਉਹ ਇਦਾਂ ਦੇ ਅਫਸਰ ਇਦਾਂ ਦੇ ਅਫਸਰ ਹੋਣਗੇ ਤਾਂ ਇਹੀ ਕੁਝ ਹੋਏਗਾ ਜੀ ਫਿਰ।
ਪਿੰਡ ਨੈਚੁਰਲੀ ਪਿੰਡ ਇਨ ਫਿਊਚਰ ਬਹੁਤ ਸਾਰੀਆਂ ਵੱਡੀਆਂ ਮੁਸੀਬਤਾਂ 'ਚ ਫਸ ਰਹੇ ਆ ਪਿੰਡਾਂ ਦੇ ਲੋਕ, ਰਾਈਟ? ਉਹ ਲਈ ਸਰਕਾਰ ਦੀ ਮੇਜਰ ਫੇਲਰ ਹੈ, ਟੂ ਬੀ ਵੈਰੀ ਫਰੈਂਕ। ਜੇ ਸਕੂਲ ਦੇ ਹੈਡਮਾਸਟਰ ਨੂੰ ਇਹ ਨਹੀਂ ਪਤਾ ਵੀ ਮੇਰੀ ਕਲਾਸ 'ਚ ਬੱਚੇ ਕਿੰਨੇ ਆ, ਮੇਰੇ ਸਕੂਲ 'ਚ ਮੇਰੇ ਟੀਚਰ ਕਿੰਨੇ ਆ, ਤੇ ਸਕੂਲ ਦੀ ਜਿਹੜੀ ਮੈਨੇਜਮੈਂਟ ਆ ਉਹ ਉੱਥੇ ਦੱਸੋ ਕੀ ਫੰਕਸ਼ਨ ਕਰੇ।
ਜੀ ਬਿਲਕੁਲ। ਤਾਂ ਸਕੂਲ ਦੀ ਕੀ ਦੇਖ ਰੇਖ ਕਰੇਗਾ ਉਹ ਫਿਰ? ਬਿਲਕੁਲ।
It's very poor ਆ ਗਵਰਨੈਂਸ ਆ ਗਵਰਨਮੈਂਟ ਦੀ, ਜਿਹੜੀ ਕਿ ਚੰਗੀ ਹੋਣੀ ਚਾਹੀਦੀ ਹੈ। ਗਵਰਨਮੈਂਟ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ, ਇਹ ਮਹਿਸੂਸ ਕਰਨਾ ਚਾਹੀਦਾ ਵੀ ਅਸੀਂ ਆਪਣੇ ਆਪ ਨੂੰ ਇੰਪਰੂਵ ਕਰੀਏ। ਹਾਂਜੀ, ਜੇ ਇੰਪਰੂਵ
ਬਿਲਕੁਲ, ਆਪਣੀਆਂ ਖਾਮੀਆਂ ਤਲਾਸ਼ਣੀਆਂ ਚਾਹੀਦੀਆਂ, ਤਲਾਸ਼ ਕੇ ਉਹਨਾਂ ਨੂੰ ਉਹਨਾਂ ਦੇ ਵਿੱਚ ਇੰਪਰੂਵਮੈਂਟ ਕਰਨੀ ਚਾਹੀਦੀ ਹੈ, ਸੁਧਾਰ ਕਰਨਾ ਚਾਹੀਦਾ।
ਬਿਲਕੁਲ
ਆਪਾਂ ਕਿਵੇਂ ਸੁਧਾਰ ਕਰ ਸਕਦੇ ਹਾਂ?
ਸਾਰੇ ਵੀ ਉਹ ਸਿੰਸੀਅਰ ਹੋਣੇ ਚਾਹੀਦੇ ਆ। ਜੇ ਇੱਕ ਕੰਮ ਦੇ ਵਿੱਚ ਵੀ, ਆਇਨਸਟਾਈਨ ਜੀ ਨੇ ਵੀ ਕਿਹਾ ਸੀਗਾ, ਜੇ ਇੱਕ ਕੰਮ ਦੇ ਵਿੱਚ ਤੁਹਾਡੀ ਹਿਊਮਨ ਦੇ ਕੰਮ ਦੇ ਵਿੱਚ ਇੱਕ ਐਰਰ ਆਂਦੀ ਆ, it's a human mistake ਹੈ, it's not God mistake.
Satyaman ਸਾਹਿਬ, ਹੁਣ ਇਸੇ ਰਿਗਾਰਡਿੰਗ ਆਪਾਂ ਇੱਕ ਹੋਰ ਗੱਲ ਕਰ ਰਹੇ ਹਾਂ। ਹੁਣ ਇਸ ਸਾਰੇ ਘਪਲੇ ਦੀ ਜਾਂਚ ਕੌਣ ਕਰ ਰਿਹਾ ਜੀ, ਕਿਹਦੇ ਕੋਲ ਹੈ?
ਅਸੀਂ ਹੁਣ ਡਿਪਟੀ ਕਮਿਸ਼ਨਰ ਜੀ ਨੂੰ ਵੀ ਲਿਖ ਕੇ ਦੇ ਰਹੇ ਹਾਂ ਤੇ ਜੇ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ, we have the option ਕਿ ਅਸੀਂ ਹਾਈ ਕੋਰਟ ਦਾ ਦਰਵਾਜ਼ਾ, ਮਾਨਯੋਗ ਹਾਈ ਕੋਰਟ ਦੇ ਜਾਵਾਂਗੇ, ਉੱਥੇ ਡੋਰ ਨੌਕ ਕਰਾਂਗੇ ਤੇ ਇਹਦੀ ਸੀਬੀਆਈ ਤੋਂ, ਵਿਜੀਲੈਂਸ ਤੋਂ ਟੋਟਲ ਪੜਤਾਲ ਹੋਣੀ ਚਾਹੀਦੀ। ਜੇ ਸੀਬੀਆਈ ਤੋਂ, ਵਿਜੀਲੈਂਸ ਤੋਂ ਪੜਤਾਲ ਹੁੰਦੀ ਆ ਤੇ ਫਿਰ ਬਹੁਤ ਸਾਰੇ ਜਿਹੜੇ ਮਗਰਮੱਛ ਆ ਉਹ ਇਸ ਟਰੈਪ ਦੇ ਵਿੱਚ ਨੈਚੁਰਲੀ ਤੌਰ ਤੇ।
ਤੁਹਾਨੂੰ ਲੱਗਦਾ ਕਿ ਜੇਕਰ ਵਿਜੀਲੈਂਸ ਜਾਂਚ ਇਸ ਦੀ ਕਰਦੀ ਹੈ, ਖੈਰ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜੇਕਰ ਇਸ ਦੀ ਪਾਰਦਰਸ਼ਤਾ, ਇੱਕ ਨਿਰਪੱਖਤਾ ਦੇ ਨਾਲ ਜਾਂਚ ਹੁੰਦੀ ਹੈ, ਤਾਂ ਮੈਨੂੰ ਲੱਗਦਾ ਹੈ ਕਿ ਰਾਜਨੀਤਿਕ ਆਗੂਆਂ ਦੀ ਵੀ ਜਿਹੜੀ ਉਹ ਸ਼ਮੂਲੀਅਤ ਆ ਜਾਂ ਸ਼ੈ ਉਹ ਸਾਹਮਣੇ ਆਵੇਗੀ। ਤੇ ਜੇਕਰ ਵਿਜੀਲੈਂਸ ਜਾਂਚ ਕਰਦੀ ਹੈ, ਤੁਹਾਨੂੰ ਲੱਗਦਾ ਕਿ ਵਿਜੀਲੈਂਸ ਫਿਰ ਨਿਰਪੱਖਤਾ ਦੇ ਨਾਲ ਜਾਂਚ ਕਰੇਗੀ? ਕਿਉਂਕਿ ਵਿਰੋਧੀ ਧਿਰਾਂ ਤਾਂ ਅਕਸਰ ਇਹ ਕਹਿੰਦੀਆਂ ਨੇ ਕਿ ਵਿਜੀਲੈਂਸ ਆ ਜਿਹੜੀ ਉਹ ਤਾਂ ਸਰਕਾਰ ਦੀ ਹੈ ਜੀ, ਤਾਂ ਸਰਕਾਰ ਫਸਾਏਗੀ ਫਿਰ ਆਪਣੇ ਐਮਪੀ ਐਮਐਲਏ ਨੂੰ ਜੀ।
ਐਮਪੀ ਐਮਐਲਏ ਨਹੀਂ ਗੱਲ, ਜਦੋਂ ਵਿਜੀਲੈਂਸ ਜੇ ਜੇ ਜੱਜ ਸਾਹਿਬ ਜਦੋਂ ਕਿਤੇ ਜਸਟਿਸ ਕਰਦੇ ਆ ਨਾ, ਉਹ ਆਪਣਾ ਪਰਾਇਆ ਦੇਖ ਕੇ ਜਸਟਿਸ ਨਹੀਂ ਕਰਦੇ, ਉਹ ਐਜ਼ ਪਰ ਕਨਸਟੀਟਿਊਸ਼ਨ ਦੀਆਂ ਫੀਲਿੰਗਸ ਨੂੰ ਲੈ ਕੇ ਜਸਟਿਸ ਕਰਦੇ ਆ।
ਨਹੀਂ, ਜੱਜ ਸਾਹਿਬ ਤਾਂ ਕਰਨਗੇ, ਪਰ ਜੋ ਉਹਨਾਂ ਨੂੰ ਚਲਾਨ ਪੇਸ਼ ਕਰਨਾ ਹੈ, ਜੋ ਬਿਆਨ ਵਗੈਰਾ ਹੁੰਦੇ ਆ, ਜੋ ਸਾਰੀ ਇੱਕ ਫਾਈਲ ਪ੍ਰੋਪਰ ਫੰਡਾ ਤਿਆਰ ਹੁੰਦਾ, ਉਹ ਤਾਂ ਵਿਜੀਲੈਂਸ ਕਰਕੇ ਦੇਗੀ ਨਾ ਜੀ।
ਤੇ ਨੈਚੁਰਲੀ ਤੌਰ ਤੇ ਇਹ ਤੇ ਜਿਹੜੇ ਰਿਜ਼ਲਟ ਆ, ਜਿਹੜਾ ਰਿਕਾਰਡ ਆ, ਉਹ ਆਪਣੇ ਆਪ ਬੋਲਦੇ ਆ। ਇਹਦਾ ਹਾਈਡ ਕਰਨ ਦੀ ਲੋੜ ਹੀ ਕੋਈ ਨਹੀਂ ਹੈ। ਰਿਕਾਰਡ ਆਪਣੇ ਆਪ ਹੀ ਦੱਸ ਰਿਹਾ ਵੀ ਕੌਣ ਕੌਣ ਇਨਵੋਲਵਡ ਆ, ਪੇਮੈਂਟਸ ਕਿਸ ਤਰ੍ਹਾਂ ਹੋ ਗਈ, ਕਿੱਥੇ ਗਏ ਬਿੱਲ, ਬਿੱਲ ਬੈਕਡੇਟਡ ਆ, ਕਿੱਦਾਂ ਆ, ਕਦੋਂ ਪੈਸੇ ਨਿਕਲੇ, ਕਦੋਂ ਬੈਂਕ ਦੇ ਦੂਜੇ ਪੰਚਾਇਤ ਦੇ ਅਕਾਊਂਟ ਦੇ ਵਿੱਚ ਪੈਸੇ ਗਏ।
ਹੁਣ ਵੀ ਬੀਡੀਪੀਓ ਸੁਖਜਿੰਦਰ ਸਿੰਘ ਹੁਣ ਵੀ ਔਨ ਡਿਊਟੀ ਹੈ ਜੀ?
ਹਾਂਜੀ, ਉਹ ਬਲਾਕ ਵਨ ਦੇ ਵਿੱਚ ਲੇਖਾਕਾਰ ਲੇਖਾਕਾਰ ਚਾਰ ਨਹੀਂ, ਲੇਖਾਕਾਰ charge BDPO.
ਲੋਕ ਲੇਖਾ ਹੁਣ ਹੁਣ ਲੇਖਾਕਾਰ ਹੋ ਗਏ ਆ। Okay, block one.
ਹਾਂਜੀ, ਇਸ ਇਸ ਜਿਹੜਾ ਉਹਦਾ ਸਟੇਟਸ ਆ, ਲੇਖਾਕਾਰ ਚਾਰਜ ਬੀਡੀਪੀਓ।
ਅੱਛਾ, ਆਖਰੀ ਸਵਾਲ ਹੈ, ਜੇਕਰ ਕੁਝ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਹੋਵੇ, ਮੁੱਖ ਮੰਤਰੀ ਪੰਜਾਬ ਨੂੰ, ਕਿਉਂਕਿ ਵਿਜੀਲੈਂਸ, ਮਾਫੀ ਚਾਹੁੰਦਾ, ਭ੍ਰਿਸ਼ਟਾਚਾਰ ਨੂੰ ਲੈ ਕੇ ਬਹੁਤ ਵੱਡੀਆਂ ਵੱਡੀਆਂ ਦੁਹਾਈਆਂ ਦਿੰਦੇ ਨੇ, ਤਾਂ ਉਹਨਾਂ ਦੀ ਸਰਕਾਰ ਦੇ ਵਿੱਚ ਇੱਕ ਹਲਕੇ ਦਾ ਐਮਐਲਏ ਹੋਵੇ, ਉਸੇ ਘਰ ਦਾ ਐਮਪੀ ਹੋਵੇ, ਤਾਂ ਐਡੇ ਵੱਡੇ ਹਲਕੇ ਦੇ ਵਿੱਚ ਐਡਾ ਵੱਡਾ ਘਪਲਾ ਹੋ ਜਾਵੇ, ਇਹ ਰਾਸ ਨਹੀਂ ਆਏਗੀ ਆ ਰਹੀ ਗੱਲ, ਤਾਂ ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ ਮੁੱਖ ਮੰਤਰੀ ਪੰਜਾਬ ਨੂੰ?
ਮੈਂ ਉਹਨਾਂ ਤੇ ਪ੍ਰਾਊਡ ਵੀ ਕਰਦਾ ਤੇ ਉਹਨਾਂ ਨੂੰ ਇਹ ਕਹਿਣਾ ਵੀ ਚਾਹਨਾ ਕਿ ਤੁਸੀਂ ਇਸ ਚੀਜ਼ ਦੀ ਗਹਿਰਾਈ ਤੱਕ ਇੱਕ ਸਪੈਸ਼ਲ ਟੀਮ ਬਣਾ ਕੇ ਵਿਜੀਲੈਂਸ ਦੀ ਜਾਂਚ ਕਰਾਓ। ਰਿਕਾਰਡ ਸਾਰਾ ਔਨ ਟੇਬਲ ਪਿਆ ਤੇ ਜਿਹੜੇ ਜਿਹੜੇ ਉਸ ਦੇ ਵਿੱਚ ਫਸਦੇ ਆ ਤੇ ਨੈਚੁਰਲੀ ਤੌਰ ਤੇ ਸਰਕਾਰ ਦੀ ਗੁੱਡਵਿਲ ਹੋਏਗੀ ਜੇ ਇਹਦੀ ਪ੍ਰੋਪਰ ਵੇ ਦੇ ਨਾਲ ਇਨਕੁਆਰੀ ਹੁੰਦੀ ਆ ਤੇ ਉਹਨਾਂ ਨੂੰ ਪਨਿਸ਼ਮੈਂਟ ਮਿਲਦੀ ਆ। ਜੇ ਇੱਕ ਡਰੱਗ ਦੇ ਜਿਹੜੇ ਕਰਦੇ ਆ, ਜੇ ਉਹਨਾਂ ਦੇ ਘਰ ਢਾਏ ਜਾ ਸਕਦੇ ਆ, ਤੇ ਨੈਚੁਰਲੀ ਤੌਰ ਤੇ ਜਿਹੜੇ ਕਰਪਟ ਵਿਅਕਤੀ ਆ, ਜਿਹੜੀਆਂ ਇਹਨਾਂ ਕੋਲ ਗੱਡੀਆਂ ਆ, ਸਾਰਾ ਕੁਝ ਆ, ਘਰ ਆ, ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਬਣਾਈਆਂ, ਤੇ ਅਸੀਂ ਚਾਹਾਂਗੇ ਸਰਕਾਰ ਤੋਂ ਢਾਓ ਨਾ, ਉਹਨਾਂ ਦੀ ਸੀਜ਼ ਕਰਕੇ ਪ੍ਰਾਪਰਟੀ ਉਹਦੇ ਵਿੱਚ ਲੋਕ ਵਸਾਏ ਜਾਣੇ ਚਾਹੀਦੇ ਤਾਂ ਕਿ ਪਤਾ ਲੱਗੇ ਵੀ ਸਰਕਾਰ ਨੇ ਕੋਈ ਚੰਗਾ ਕੰਮ ਕੀਤਾ।
ਬਿਲਕੁਲ, ਇਹ ਵੀ ਢਾਏ ਜਾਣੇ ਚਾਹੀਦੇ। ਚੰਗਾ ਕੰਮ ਕੀਤਾ। ਅਹ ਬਿਲਕੁਲ, ਬਹੁਤ ਬਹੁਤ ਧੰਨਵਾਦ ਧੀਮਾਨ ਸਾਹਿਬ।
ਤੁਹਾਡਾ ਵੀ ਧੰਨਵਾਦ, ਧੰਨਵਾਦ।
ਇਹ ਸੋ ਇਹ ਸਨ ਹੁਸ਼ਿਆਰਪੁਰ ਤੋਂ ਆਰਟੀਆਈ ਐਕਟਿਵਿਸਟ ਜੈਗੋਪਾਲ ਧੀਮਾਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਸੱਚਮੁੱਚ ਇੱਕ ਹੈਰਾਨੀਜਨਕ ਖੁਲਾਸਾ ਜਿਹੜਾ ਹੋਇਆ ਮਾਹਿਲਪੁਰ ਬਲਾਕ ਬੀਡੀਪੀਓ ਦਫ਼ਤਰ ਦਾ ਕਿ ਇੱਕ ਕਰੋੜ ਦੇ ਲਗਭਗ ਜਿਹੜਾ ਘਪਲਾ ਹੈ ਬੀਡੀਪੀਓ ਸੁਖਜਿੰਦਰ ਸਿੰਘ ਦਾ ਸਾਹਮਣੇ ਹੈ, ਜਿਸ ਦੀ ਕਿ ਬਕਾਇਦਾ ਬੀਡੀਪੀਓ ਬਲਵਿੰਦਰਪਾਲ ਵੱਲੋਂ ਸ਼ਿਕਾਇਤ ਵੀ ਜਿਹੜੀ ਦਰਜ ਕੀਤੀ ਗਈ ਹੈ, ਤੇ ਜਦੋਂ ਉਹਨਾਂ ਦੀ ਸੁਣਵਾਈ ਲੋਕਲ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਹਾਈ ਕਮਾਂਡ ਤੱਕ ਜਿਹੜੀ ਉਹ ਪਹੁੰਚ ਕੀਤੀ ਜਾਂਦੀ ਹੈ, ਮਤਲਬ ਕਿ ਆਪਣੀ ਸੀਨੀਅਰ ਅਥਾਰਟੀ ਦੇ ਕੋਲ ਪਹੁੰਚ ਕੀਤੀ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਹੁਣ ਜਾਂਚ ਪੜਤਾਲ ਸ਼ੁਰੂ ਹੁੰਦੀ ਹੈ।